ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆਨੰਦ ਸਾਹਿਬ ਦੀ ਸੰਥਿਆ ਕਰ ਰਹੇ ਹਾਂ। 10 ਪੌੜੀਆਂ ਆਪਾਂ ਪਹਿਲਾਂ ਕਰ ਲਈਆਂ ਸਨ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਉਚਾਰਨ ਕਰਨਾ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਚੱਲੈ, ਚੱਲੇ ਨਹੀਂ ਕਹਿਣਾ, ਚੱਲੈ ਦਲਾਵਾਂ ਦੇ ਨਾਲ ਪੜ੍ਹਨਾ, ਨਾਹੀ ਤੇਰੇ, ਰਾਰੇ ਦਲਾਵਾਂ ਲੱਗੀਆਂ, ਤੇਰੇ ਨਾਲੇ। ਸਾਥ ਤੇਰੇ, ਤੇਰੇ ਦਲਾਵਾਂ ਦੇ ਨਾਲ, ਚੱਲੈ ਨਾਹੀ, ਚੱਲੇ ਨਹੀਂ ਕਹਿਣਾ, ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ। ਮੂਲੇ ਨਹੀਂ ਕਹਿਣਾ, ਮੂਲੇ ਪਾਠ ਪੋਲਾ ਹੈ। ਮੂਲੇ ਨਾ ਕੀਚੈ, ਕੀਚੇ ਨਹੀਂ ਕਹਿਣਾ, ਕੀਚੈ ਦਲਾਵਾਂ ਦੇ ਨਾਲ। ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ, ਹੋਵੇ ਨਹੀਂ ਕਹਿਣਾ, ਹੋਵੈ ਦਲਾਵਾਂ ਦੇ ਨਾਲ, ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ। ਕਿਨੇ ਨਹੀਂ ਕਹਿਣਾ, ਕਿਨੈ, ਨੰਨੇ ਦਲਾਵਾਂ ਲੱਗੀਆਂ, ਕਿਨੈ ਤੇਰਾ। ਆਪਣਾ ਆਪ ਤੂੰ ਜਾਣਹਿ, ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਆਖਹਿ ਤਾ ਵੇਖਹਿ ਸਭ ਤੂੰ ਹੈ, ਤੂੰ ਹੀ ਨਹੀਂ ਕਹਿਣਾ, ਤੂੰ ਹੈ। ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਭਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਹ ਕੇਰੀ। ਭਗਤਾਹ ਇਸ ਤਰ੍ਹਾਂ ਉਚਾਰਨ ਕਰਨਾ, ਹਾਹਾ ਬੋਲਿਆ ਜਾਵੇ ਨਾਲ। ਭਗਤਾਹ ਕੇਰੀ ਬਿਖਮ ਮਾਰਗ ਚੱਲਣਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ।
ਖੰਨੇਹੁ, ਖੱਖੇ ਟਿੱਪੀ ਨੰਨੇ ਸਿਆਰੀ, ਖੰਨੇਹੁ ਤਿੱਖੀ, ਵਾਲਹੁ ਨਿੱਕੀ, ਵਾਲਹੁ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾ, ਜੁਗਹੁ ਜੁਗ ਨਿਰਾਲੀ। ਜਿਉ ਤੂੰ ਚਲਾਏ ਚਲਾਏ, ਈੜੀ ਨੂੰ ਸਿਆਰੀ, ਹਾਹੇ ਨੂੰ ਸਿਆਰੀ, ਉਚਾਰਨ ਕਰਨੀ ਹੈ। ਚਲਾਏ, ਜੇ ਇਸ ਦਾ ਉਚਾਰਨ ਨਹੀਂ ਆ ਰਿਹਾ ਤੇ ਵੱਖਰਾ ਕਰਕੇ ਉਚਾਰਨ ਕਰੋ। ਚਲਾ ਇਹ, ਚਲਾਏ, ਤਿਵ ਚੱਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਤਿਵੈ ਚੱਲਹਿ, ਤਿਵੇ ਨਹੀਂ ਕਹਿਣਾ ਤਿਵੈ, ਦਲਾਵਾਂ ਦੇ ਨਾਲ, ਤਿਵੈ ਚੱਲਹਿ, ਜਿਨਾ ਮਾਰਗ ਪਾਵਹਿ, ਕਰ ਕਿਰਪਾ ਜਿਨ ਨਾਮ ਲਾਏ ਲਾਏ, ਸੇ ਹਰ ਹਰ ਸਦਾ ਧਿਆਵਹਿ। ਜਿਸਨੂੰ ਕਥਾ ਸੁਣਾਏ ਆਪਣੀ ਸੁਣਾਏ, ਈੜੀ ਨੂੰ ਸਿਆਰੀ, ਹਾਹੇ ਨੂੰ ਸਿਆਰੀ ਉਚਾਰਨ ਕਰਨੀ ਹੈ। ਸੁਣਾਏ ਆਪਣੀ, ਸੇ ਗੁਰਦੁਆਰੈ, ਗੁਰਦੁਆਰੇ ਨਹੀਂ ਕਹਿਣਾ ਗੁਰਦੁਆਰੈ, ਸੁਖ ਪਾਵਹਿ, ਕਹੈ ਨਾਨਕ ਸੱਚੇ ਸਾਹਿਬ ਜੋ ਭਾਵੈ, ਭਾਵੇ ਨਹੀਂ ਕਹਿਣਾ ਭਾਵੈ, ਦਲਾਵਾਂ ਦੇ ਨਾਲ, ਜੋ ਭਾਵੈ ਤਿਵੈ, ਤਿਵੇ ਨਹੀਂ ਕਹਿਣਾ ਤਿਵੈ, ਤਿਵੈ ਚਲਾਵਹਿ। ਸੋ ਸੰਗਤ ਜੀ, 15 ਪੌੜੀਆਂ ਆਪਣੀ ਆਨੰਦ ਸਾਹਿਬ ਦੀ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।